ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਬਾਬਾ ਸ੍ਰੀ ਚੰਦ ਜੀ ਆਪਣੇ ਪ੍ਰੇਮੀਆਂ ਨੂੰ, ਕੁਝ ਸੰਤਾਂ ਮਹਾਂਪੁਰਖਾਂ ਨੂੰ ਨਾਲ ਲੈ ਕੇ, ਜਿਹੜੇ ਉਦਾਸੀਨ ਮੱਤ ਵਾਲੇ ਆ, ਗੋਇੰਦਵਾਲ ਸਾਹਿਬ ਆਏ ਆ, ਪਤਾ ਲੱਗਿਆ ਗੁਰੂ ਸਾਹਿਬ ਜੀ ਨਵੀਂ ਨਗਰੀ ਵਸਾ ਰਹੇ ਆ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਤੇ ਬੈਠੇ ਆ। ਗੁਰੂ ਅਮਰਦਾਸ ਜੀ ਨੇ ਉਹਨਾਂ ਦਾ ਸੁਭਾਅ ਪ੍ਰੇਮ ਜਾਣ ਕੇ ਉਹਨਾਂ ਨੂੰ ਗੱਦੀ ਦਿੱਤੀ ਹੈ। ਤੇ ਉਦੋਂ ਫਿਰ ਬਾਬਾ ਸ੍ਰੀ ਚੰਦ ਜੀ ਅੰਮ੍ਰਿਤਸਰ ਦੀ ਪਾਵਨ ਧਰਤੀ, ਰਾਮਦਾਸਪੁਰ ਜੀ ਦਾ ਪਹਿਲਾ ਨਾਂ ਸੀ, ਉਧਰ ਨੂੰ ਮਹਾਰਾਜ ਜੀ ਦੀ ਕਿਰਪਾ ਨਾਲ ਰੁੱਖ ਕਰ ਲਿਆ। ਸੰਤਾਂ ਦੀ ਟੋਲੀ ਇਹ ਰਾਹ ਪੈ ਗਈ ਹੈ ਰਾਮਦਾਸਪੁਰ ਦੇ ਵੱਲ। ਬਾਰ-ਬਾਰ ਜਾ ਕੇ ਡੇਰਾ ਲਾਇਆ। ਧੂਣਿਆਂ ਦਾ ਇੱਕ ਨਗਰ ਵਸ ਗਿਆ, ਇਹਨੇ ਧੂਣੇ ਲਾਏ ਆਪਦੇ। ਖਬਰ ਹੁਣ ਗੁਰੂ ਘਰ ਤੱਕ ਪਹੁੰਚੀ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਾ ਕਿ ਬਾਬਾ ਸ੍ਰੀ ਚੰਦ ਜੀ ਕੁਝ ਸਾਧੂਆਂ ਸਮੇਤ ਆਏ ਹੋਏ ਆ। ਗੁਰੂ ਜੀ ਨੇ ਦੇਖੋ ਲੰਗਰ ਦੀ ਰਸਦ ਆਪਦੇ ਸੇਵਕਾਂ ਦੇ ਹੱਥ ਭੇਜੀ ਹੈ। ਕੌਣ ਸ਼ਰਧਾਲੂ ਆਏ ਆ, ਇੰਨੀ ਰਸਦ ਕਿਹਨੇ ਭੇਜੀ ਆ, ਸਾਨੂੰ ਇਹਨਾਂ ਚੀਜ਼ਾਂ ਦੀ ਕੀ ਲੋੜ ਆ ਇੰਨੀ ਰਸਦ ਦੀ। ਜਦੋਂ ਬਾਬਾ ਸ੍ਰੀ ਚੰਦ ਜੀ ਨੇ ਦੇਖਿਆ, ਇਹੀ ਵਚਨ ਆਖੇ ਸੀ। ਤਾਂ ਇੱਕ ਉਦਾਸੀ ਨੇ ਜਵਾਬ ਦਿੱਤਾ ਸੀ ਬਾਬਾ ਜੀ ਨੂੰ, ਕਹਿੰਦੇ ਬਾਬਾ ਜੀ ਕੇਵਲ ਲੰਗਰ ਦਾ ਰਸਦ ਨਹੀਂ ਆਈ, ਸਤਿਗੁਰੂ ਜੀ ਦੀ ਕਿਰਪਾ ਹੋਈ ਆ, ਲੱਕੜਾਂ ਵੀ ਆ ਗਈਆਂ ਨੇ ਧੂਣ ਵਾਸਤੇ। ਇਹ ਗੁਰੂ ਰਾਮਦਾਸ ਜੀ ਨੇ ਭੇਜੀਆਂ ਨੇ, ਉਹਨਾਂ ਦੇ ਸੇਵਕ ਲੈ ਕੇ ਆਏ ਆ, ਇਸ ਤਰ੍ਹਾਂ ਇਹਨਾਂ ਨੂੰ ਪ੍ਰਵਾਨ ਕਰ ਲਓ ਜੀ। ਫਿਰ ਬਾਬਾ ਸ੍ਰੀ ਚੰਦ ਜੀ ਉਹਨਾਂ ਨੇ ਇਹ ਬਚਨ ਕੀਤੇ ਸੀ, ਕਹਿੰਦੇ ਅਜੇ ਸਾਡਾ ਸਾਕ ਨਹੀਂ ਟੁੱਟਾ, ਇਉਂ ਪ੍ਰਤੀਤ ਹੋ ਗਿਆ, ਰਿਸ਼ਤੇਦਾਰੀ ਅਜੇ ਸਾਡੀ ਬਾਕੀ ਆ, ਕਿਉਂਕਿ ਲਹੂ ਜੋਸ਼ ਮਾਰਦਾ, ਲਗਰਾਂ ਭਾਵੇਂ ਕਿੰਨੀਆਂ ਵੀ ਬਲਵਾਨ ਹੋ ਜਾਣ, ਜਿਨ੍ਹਾਂ ਨੇ ਮੁੱਢ ਦਾ ਖਿਆਲ ਰੱਖਿਆ ਉਹਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਨੇ। ਇਹ ਗੁਰੂ ਜੀ ਦੀ ਸੋਭਾ, ਗੁਰੂ ਰਾਮਦਾਸ ਜੀ ਦੀ ਉਪਮਾ, ਇਹ ਖੁਸ਼ਬੂ ਆ ਜਿਹੜੀ ਇੱਥੇ ਤੱਕ ਫੈਲ ਰਹੀ ਹੈ। ਸਾਡਾ ਵੀ ਦਿਲ ਕਰਦਾ, ਚਿੱਤ ਕਰਦਾ, ਬਾਬਾ ਜੀ ਕਹਿੰਦੇ ਚੱਲੀਏ ਆ ਨਵੀਂ ਨਗਰੀ ਜਿਹੜੀ ਵਸਾਈ ਆ, ਜਾ ਕੇ ਦਰਸ਼ਨ ਕਰੀਏ। ਧੂਣੇ ਤੇ ਸਾਡਾ ਜਲਾਲ ਆ, ਆਸਣ ਤੇ ਗੁਰੂ ਰਾਮਦਾਸ ਜੀ ਦਾ ਜਲਾਲ ਵੀ ਵੇਖ ਕੇ ਆਈਏ। ਪਿਤਾ ਜੀ ਨੇ ਇੱਕ ਬਿਰਛ ਲਾਇਆ ਸੀ ਕੁਝ ਸਮਾਂ ਪਹਿਲਾਂ, ਕਿੰਨਾ ਕੁ ਸੰਘਣਾ ਹੋ ਗਿਆ, ਚਲੋ ਦੇਖ ਕੇ ਤਾਂ ਆਈਏ, ਕਿੰਨੀ ਕੁ ਛਾਂ ਦਿੰਦਾ, ਕਿੰਨਾ ਕੁ ਹਿਰਦਿਆਂ ਨੂੰ ਠਾਰਦਾ, ਮਾਲਾ ਦੇ ਮਣਕੇ ਹੱਥਾਂ ਵਿੱਚ ਖੇਡਣ ਲੱਗ ਪਏ ਆ ਕਿ ਨਹੀਂ। ਪਿਤਾ ਜੀ ਨੇ ਜਿਹੜੇ ਪੂਰਨੇ ਪਾਏ ਸਨ, ਕੀ ਹੁਣ ਪਗਡੰਡੀਆਂ ਬਣ ਗਈਆਂ ਕਿ ਨਹੀਂ? ਕੱਚਿਆਂ ਕੋਠਿਆਂ ਨੇ ਹੁਣ ਸ਼ੀਸ਼ ਮਹਿਲ ਦਾ ਰੂਪ ਧਾਰਿਆ ਹੈ ਕਿ ਨਹੀਂ, ਕਿ ਅਜੇ ਵੀ ਕੁਝ ਕਸਰ ਬਾਕੀ ਹੈ?
ਬਾਬਾ ਸ੍ਰੀ ਚੰਦ ਜੀ ਆਪਦੇ ਜਿਹੜੇ ਉਦਾਸੀ ਸਾਧੂ ਆ ਉਹਨਾਂ ਨਾਲ ਵਿਚਾਰਾਂ ਕਰ ਰਹੇ ਆ। ਕਹਿੰਦੇ ਬੋਹੜ ਥੱਲਿਓਂ ਉੱਗਣ ਵਾਲਾ ਬੂਟਾ ਅਜੇ ਬੋਹੜ ਥੱਲੇ ਹੀ ਸਾਹ ਵਰੋਲਦਾ ਕਿ ਉਹਨੇ ਕੱਦ ਕੱਢ ਲਿਆ ਆਪਦਾ ਬਾਹਰ। ਦੇਖਣਾ ਚਾਹੀਦਾ ਕਿ ਉਹ ਬੋਹੜ ਦੇ ਸਿਰ ਤੋਂ ਉੱਚਾ ਹੋਇਆ ਕਿ ਹਜੇ ਹੋਰ ਪਾਣੀ ਦੀ ਲੋੜ ਆ। ਇਹ ਇੱਕ ਸਾਧ ਸੰਗਤ ਜੀ, ਹੁਣ ਆਪਾਂ ਇਹਨੂੰ ਪਰਖ ਕਹਿ ਲਈਏ, ਚਾਹੇ ਆਪਾਂ ਜੋ ਗੁਰੂ ਸਾਹਿਬ ਦਾ ਹੁਕਮ ਕਹਿ ਲਈਏ, ਕੋਈ ਅਤਕਥਨੀ ਨਹੀਂ ਕਿ ਪਿਤਾ ਜੀ ਦੀ ਬਾਣੀ ਦਾ ਵਿਰਸਾ ਸੰਭਾਲਿਆ ਜਾ ਰਿਹਾ ਕਿ ਨਹੀਂ। ਮੇਰੇ ਪਿਤਾ ਜੀ ਨੇ ਜੋ ਗੱਦੀ ਦਿੱਤੀ ਸੀ ਭਾਈ ਲਹਿਣਾ ਜੀ ਨੂੰ, ਗੁਰੂ ਅੰਗਦ ਦੇਵ ਜੀ ਨੂੰ, ਅੱਗੇ ਅੱਗੇ ਉਹਦੇ ਵਾਰਸ ਬਣੇ ਆ, ਕੀ ਉਹ ਯੋਗ ਹੈਗੇ ਆ ਕਿ ਨਹੀਂ? ਦੇਖਿਆ ਤਾਂ ਜਾਵੇ। ਚਲੋ ਸੋਭਾ ਤਾਂ ਸੁਣੀ ਆ, ਪਰ ਅੱਖਾਂ ਨਾਲ ਵੇਖਣਾ ਜਾ ਕੇ ਗੱਲ ਕੁਝ ਹੋਰ ਹੁੰਦੀ ਆ। ਕਿਤੇ ਬਿਆਸਾ ਰੋੜ ਕੇ ਆਪਦੇ ਨਾਲ ਤਾਂ ਨਹੀਂ ਲੈ ਗਈ। ਇਸ ਤਰ੍ਹਾਂ ਜੋ ਪਿਤਾ ਜੀ ਦੀ ਬਾਣੀ ਸੀ ਉਹਦਾ ਵਿਰਸਾ ਸੰਭਾਲਿਆ ਜਾ ਰਿਹਾ ਕਿ ਨਹੀਂ, ਅਸੀਂ ਵੇਖਣ ਆਏ ਆਪਦੇ ਪੁਰਾਣੇ ਵਿਰਸੇ ਨੂੰ। ਬਾਬਾ ਸ੍ਰੀ ਚੰਦ ਜੀ ਇੱਦਾਂ ਸੋਚ ਰਹੇ ਆ। ਹੁਣ ਗੁਰੂ ਘਰ ਦੇ ਦਰਵਾਜ਼ੇ ਤਾਂ ਹਮੇਸ਼ਾ ਖੁੱਲ੍ਹੇ ਹੁੰਦੇ ਆ, ਜਦੋਂ ਜਿਹੜਾ ਵੀ ਜੀ ਆਵੇ ਗੁਰੂ ਸਾਹਿਬ ਜੀ ਉਹਦਾ ਸਤਿਕਾਰ ਕਰਦੇ ਆ। ਸੇਵਕਾਂ ਦੇ ਬੋਲ ਸੀ ਪ੍ਰੇਮੀਆਂ ਦੇ ਜਿਹੜੇ ਪ੍ਰਸ਼ਾਦਾ ਲੈ ਕੇ ਆਏ ਸੀ ਕਿ ਤੁਹਾਡੇ ਦਰਸ਼ਨ ਦੀ ਬੜੀ ਇੱਛਾ ਗੁਰੂ ਰਾਮਦਾਸ ਜੀ ਨੂੰ। ਕਹਿੰਦੇ ਅਸੀਂ ਵੀ ਦਰਸ਼ਨ ਕਰਾਂਗੇ, ਸਾਡੀ ਪੀੜ੍ਹੀ ਦੇ ਨੌ ਨਿਹਾਲ ਆ, ਪਿਤਾ ਜੀ ਨੇ ਅੰਬ ਦਾ ਬੂਟਾ ਲਾਇਆ ਸੀ, ਅਸੀਂ ਵੇਖਣਾ ਫਲ ਪੱਕੇ ਆ ਕਿ ਨਹੀਂ। ਇੱਦਾਂ ਕਹਿ ਕੇ ਬਾਬਾ ਸ੍ਰੀ ਚੰਦ ਜੀ ਉੱਠਦੇ ਆ। ਦੂਰੋਂ ਸੰਤਾਂ ਦੀ ਮੰਡਲੀ ਵੀ ਉੱਠਦੀ ਆ ਤੇ ਦੂਰੋਂ ਮੰਡਲੀ ਆਉਂਦੀ ਦੇਖ ਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਪਤਾ ਲੱਗਦਾ ਕਿ ਇਹ ਤਾਂ ਬਾਬਾ ਸ੍ਰੀ ਚੰਦ ਜੀ ਆ। ਸਤਿਕਾਰ ਦੇ ਨਾਲ ਉੱਠਦੇ ਆ ਜੀ, ਸੀਸ ਝੁਕਾਉਂਦੇ ਆ, ਅਸ਼ੀਰਵਾਦ ਦਿੱਤੀ। ਉਮਰ ਦੇ ਹਿਸਾਬ ਨਾਲ ਬਾਬਾ ਸ੍ਰੀ ਚੰਦ ਜੀ ਨੇ ਗੁਰੂ ਪੁੱਤਰ ਹੋਣ ਕਰਕੇ ਆਸਣ ਸੋਹਣਾ ਜਿਹਾ ਦਿੱਤਾ ਜੀ ਗੁਰੂ ਜੀ ਨੇ, ਤੇ ਬਾਬਾ ਜੀ ਉਹਦੇ ਤੇ ਬਿਰਾਜੇ ਆ। ਹੁਣ ਜਦੋਂ ਬਾਬਾ ਸ੍ਰੀ ਚੰਦ ਜੀ ਆਸਣ ਤੇ ਸਜ ਗਏ ਆ, ਬਹੁਤ ਸਤਿਕਾਰ ਕੀਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਕਿਉਂਕਿ ਉਹਨਾਂ ਵਿੱਚ ਨਿਮਰਤਾ ਬਹੁਤ ਜ਼ਿਆਦਾ ਸੀ। ਤੇ ਉਹਨਾਂ ਨੇ ਧਿਆਨ ਦੇ ਨਾਲ ਜਦੋਂ ਦਰਸ਼ਨ ਕੀਤੇ ਚੌਥੇ ਗੁਰੂ ਨਾਨਕ ਜੀ ਦੇ, ਨੂਰਾਨੀ ਚਿਹਰਾ ਜਿਹਦੇ ਉੱਪਰ ਨੂਰ ਹੀ ਨੂਰ ਹੈ। ਬਾਬਾ ਜੀ ਕਹਿਣ ਲੱਗੇ, ਇਉਂ ਜਾਪਦਾ ਇਹ ਬਾਣੀ, ਤਪੱਸਿਆ, ਤਿਆਗ ਦਾ ਸੁਮੇਲ ਆ। ਤਿੰਨ ਸ਼ਬਦ ਕਹੇ ਸੀ। ਤੁਹਾਡੇ ਚਿਹਰੇ ਤੋਂ ਪ੍ਰਤੀਤ ਹੁੰਦਾ ਇਹ ਤੁਹਾਡੀ ਬਾਣੀ ਤੇ ਤੁਹਾਡੀ ਤਪੱਸਿਆ ਤੇ ਜੋ ਤਿਆਗ ਆ ਉਹਦਾ ਸੁਮੇਲ ਜਾਪਦਾ ਹੈ ਸਾਨੂੰ। ਪਰ ਉਦੋਂ ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਜਿਹੜਾ ਉੱਤਰ ਦਿੱਤਾ ਸੀ ਉਹ ਇਹ ਸੀ, ਇਹ ਸਭ ਕੁਝ ਤੁਹਾਡੀ ਵੱਡਿਆਂ ਦੀ ਅਸੀਸ ਆ, ਤੁਹਾਡੇ ਵੱਡਿਆਂ ਦੀ ਬਖਸ਼ਿਸ਼ ਦਾ ਸਦਕਾ ਹੀ ਹੈ, ਸਾਡੇ ਕੋਲ ਸਾਡਾ ਕੁਝ ਵੀ ਨਹੀਂ। ਤਾਂ ਨਹੀਂ, ਉਹਨਾਂ ਆਖਿਆ ਇਹ ਤੁਹਾਡੀ ਸਾਧਨਾ, ਤੁਹਾਡੀ ਤਪੱਸਿਆ ਇੰਨੀ ਬਲਵਾਨ ਆ, ਤੁਹਾਡੇ ਚਿਹਰੇ ਤੇ ਨੂਰ ਦੀ ਵਰਖਾ ਹੋ ਰਹੀ ਹੈ। ਅਸੀਂ ਤੁਹਾਡੇ ਦਰਸ਼ਨ ਕਰਕੇ ਡਾਢੇ ਖੁਸ਼ ਹੋਏ ਹਾਂ, ਬਹੁਤ ਖੁਸ਼ ਹੋਏ ਹਾਂ।
ਪਰ ਗੁਰੂ ਰਾਮਦਾਸ ਜੀ ਕਹਿਣ ਲੱਗੇ, ਤੁਹਾਡੀਆਂ ਬਰਕਤਾਂ ਨੇ, ਅੱਗੇ ਹੀ ਸਾਡੀਆਂ ਝੋਲੀਆਂ ਭਰੀਆਂ ਹੋਈਆਂ ਨੇ, ਤੁਹਾਡੇ ਕਿੰਨੇ ਅਹਿਸਾਨ ਆ ਸਾਡੇ ਉੱਪਰ ਬਾਬਾ ਜੀ, ਅਸੀਂ ਗਿਣ ਕੇ ਵੀ ਦੱਸ ਨਹੀਂ ਸਕਦੇ। ਤੁਸੀਂ ਤਾਂ ਦਾਨੀ ਹੋ, ਗੁਰੂ ਨਾਨਕ ਸਾਹਿਬ ਜੀ ਦੇ ਪੁੱਤਰ ਹੋ, ਬਖਸ਼ਣਹਾਰ ਹੋ। ਕਿੰਨੀ ਨਿਮਰਤਾ ਗੁਰੂ ਰਾਮਦਾਸ ਜੀ ਵਿੱਚ, ਉਹਨਾਂ ਨੇ ਸ਼ਬਦ ਕਹੇ। ਸਾਧ ਸੰਗਤ ਜੀ, ਫਿਰ ਬਾਬਾ ਜੀ ਉਹਨਾਂ ਨੇ ਮੁਸਕਰਾਉਣਾ ਕੀਤਾ ਤੇ ਬੋਲੇ, ਇੱਕ ਸਾਡੇ ਮਨ ਦੇ ਅੰਦਰ ਸਵਾਲ ਹੈ, ਕੀ ਆਪ ਜੀ ਉਹਦਾ ਜਵਾਬ ਦਓਗੇ? ਉਹਨਾਂ ਆਖਿਆ, ਜੀ ਜ਼ਰੂਰ, ਜੇ ਮੈਂ ਦੇਣ ਜੋਗਾ ਹੋਇਆ ਤੇ ਜ਼ਰੂਰ ਦੇਵਾਂਗਾ। ਆਖਿਆ, ਇਉਂ ਦੱਸ ਦਿਓ, ਇੰਨਾ ਲੰਬਾ ਤੇ ਸੁੰਦਰ ਦਾੜਾ ਕਿਹੜੀ ਚੀਜ਼ ਲਈ ਆਪ ਜੀ ਨੇ ਵਧਾਇਆ ਹੈ? ਨਿਮਰਤਾ ਦੀ ਮੂਰਤੀ ਗੁਰੂ ਰਾਮਦਾਸ ਜੀ ਮਹਾਰਾਜ ਕਹਿਣ ਲੱਗੇ, ਇਹ ਦਾੜਾ ਇਸ ਕਰਕੇ ਵਧਾਇਆ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਕਮਲਾਂ ਨੂੰ ਪੂੰਝਣ ਵਾਸਤੇ। ਅਸਲ ਵਿੱਚ ਪ੍ਰਦਰਸ਼ਿਤ ਕਰਨ ਲਈ ਅੱਗੇ ਝੁਕੇ, ਪਰ ਬਾਬਾ ਜੀ ਨੇ ਉਹਨਾਂ ਨੂੰ ਵਿਚਕਾਰ ਹੀ ਫੜ ਲਿਆ ਸੀ। ਉਹ ਜਦੋਂ ਚਰਨ ਝਾੜਨ ਲੱਗੇ, ਸਾਖੀ ਇਹ ਵੀ ਆਉਂਦੀ ਆ ਖੋਜੀਆਂ ਦੁਆਰਾ ਵੀ ਉਦੋਂ ਘੁੱਟ ਕੇ ਗਲਵੱਕੜੀ ਪਾ ਲਈ। ਬਾਬਾ ਜੀ ਬੜੇ ਪ੍ਰਸੰਨ ਹੋਏ ਤੇ ਉਹਨਾਂ ਨੇ ਫਿਰ ਬਚਨ ਕੀਤੇ। ਗੁਰੂ ਅੰਗਦ ਦੇਵ ਜੀ ਮਹਾਰਾਜ ਸੇਵਾ ਕਰਕੇ ਲੈ ਗਏ ਸੀ ਇਹ ਗੁਰਤਾ ਗੱਦੀ ਭਾਈ ਲਹਿਣਾ ਜੀ, ਤੇ ਤੁਸੀਂ ਮੈਨੂੰ ਇਉਂ ਜਾਪਦਾ ਆਪਦੀ ਨਿਮਰਤਾ ਪ੍ਰੇਮ ਦੀ ਮੂਰਤੀ ਹੋਣ ਕਰਕੇ ਭਾਈ ਜੇਠਾ ਤੋਂ ਗੁਰੂ ਰਾਮਦਾਸ ਜੀ ਦੀ ਪਦਵੀ ਪਾਈ ਆ। ਤੁਹਾਡੀ ਮਹਿਮਾ ਅਸੀਂ ਥਾਂ ਥਾਂ ਤੇ ਸੁਣੀ ਸੀ, ਜੀ ਕਰਦਾ ਸੀ ਅੱਖੀਂ ਦੇਖ ਕੇ ਆਈਏ, ਦਰਸ਼ਨ ਕਰੀਏ। ਤੁਸੀਂ ਤਾਂ ਨਿਮਰਤਾ ਦੇ ਦੇਵਤੇ ਹੋ, ਇਸੇ ਕਰਕੇ ਤਾਂ ਤੁਸਾਂ ਸਭ ਕੁਝ ਪਾ ਲਿਆ, ਅਸਾਂ ਧੂਣੇ ਸੇਕਦੇ ਹੀ ਰਹਿ ਗਏ ਹਾਂ। ਪਰਿਵਾਰਕ ਜੀਵਨ ਇਹ ਵੀ ਉੱਚਾ ਸੁੱਚਾ ਹੋ ਜਾਂਦਾ ਜੇ ਇਹਦੇ ਵਿੱਚ ਬੰਦਗੀ ਹੋਵੇ। ਗ੍ਰਹਿਸਥ ਆਸ਼ਰਮ ਸਭ ਤੋਂ ਉੱਤਮ ਆ। ਤੁਹਾਨੂੰ ਵੇਖ ਕੇ ਅਸੀਂ ਇਹ ਜਾਣਿਆ ਹੈ, ਜਿਹੜਾ ਸਰੋਵਰ ਤੁਸੀਂ ਬਣਾ ਰਹੇ ਹੋ, ਅਸੀਂ ਉਹਨੂੰ ਅਸੀਸ ਦਿੰਦੇ ਹਾਂ, ਵਰ ਦਿੰਦੇ ਹਾਂ। ਉਹਦੇ ਵਿੱਚ ਜਿਹੜਾ ਇਸ਼ਨਾਨ ਕਰੇਗਾ ਉਹਦੀ ਗਤੀ ਹੋ ਜਾਏਗੀ, ਉਹਦੀ 84 ਕੱਟੀ ਜਾਵੇਗੀ। ਇਹ ਜੋ ਅੰਮ੍ਰਿਤਸਰ ਸਰੋਵਰ ਆ ਸਾਧ ਸੰਗਤ ਜੀ, ਉਹਨੂੰ ਮਹਾਂਪੁਰਖ ਬਾਬਾ ਸ੍ਰੀ ਚੰਦ ਜੀ ਗੁਰੂ ਪੁੱਤਰ ਦਾ ਵੀ ਵਰ ਹੋਇਆ ਪਿਆ ਕਿ ਅਸੀਂ ਆਪਦਾ ਪਰਿਵਾਰ ਦੇਖ ਕੇ ਬੜਾ ਪ੍ਰਸੰਨ ਹੋਏ ਹਾਂ, ਜਿਹਨੂੰ ਗੁਰਤਾ ਗੱਦੀ ਬਾਬਾ ਜੀ ਨੇ ਦੇ ਦਿੱਤੀ, ਗੁਰੂ ਨਾਨਕ ਸਾਹਿਬ ਜੀ ਨੇ, ਉਹ ਸਾਡਾ ਪਰਿਵਾਰ ਹੀ ਆ। ਇਸ ਕਰਕੇ ਗੁਰੂ ਹੋਰ ਬਖਸ਼ਿਸ਼ ਕਰੇ। ਗੁਰੂ ਦਾ ਪੁੱਤਰ ਆਇਆ ਜਾਣ ਕੇ ਵੀ ਸਾਡੇ ਘਰੇ ਚੱਲ ਕੇ ਆਏ ਆ। ਗੁਰੂ ਰਾਮਦਾਸ ਜੀ ਮਹਾਰਾਜ ਇੰਨੇ ਪ੍ਰਸੰਨ ਹੋਏ, ਉਹਨਾਂ ਨੇ ਇੱਕ ਬਹੁਤ ਕੀਮਤੀ ਘੋੜਾ, 500 ਅਕਬਰੀ ਮੋਹਰਾਂ ਨਜ਼ਰਾਨੇ ਵਜੋਂ ਤੇ ਕੁਝ ਬਸਤਰ ਦੇ ਕੇ ਬਾਬਾ ਜੀ ਨੂੰ ਵਿਦਾ ਕੀਤਾ ਸੀ। ਬਾਬਾ ਜੀ ਬੜੇ ਪ੍ਰਸੰਨ ਸਨ। ਗੁਰੂ ਪਾਤਸ਼ਾਹ ਜੀ ਨੇ ਹੱਥ ਜੋੜੇ ਹੋਏ ਆ। ਬਾਬਾ ਜੀ ਜਦੋਂ ਜਾ ਰਹੇ ਆ, ਇਉਂ ਲੱਗਿਆ ਦੋ ਸੂਰਜ ਇਕੱਠੇ ਚੜ੍ਹ ਆਏ ਆ।
ਦੋ ਸੂਰਜ ਜਿਵੇਂ ਇਕੱਠੇ ਉੱਗ ਪੈਣ ਅਸਮਾਨ ਦੇ ਵਿੱਚ, ਸੂਰਜ ਤਾਂ ਇੱਕ ਨਹੀਂ ਮਾਣ ਹੁੰਦਾ। ਨਵੀਂ ਨਗਰੀ ਵਿੱਚ ਇਹ ਬਾਬਾ ਸ੍ਰੀ ਚੰਦ ਜੀ ਨੇ ਜਦੋਂ ਚਰਨ ਪਾਏ, ਗੁਰੂ ਰਾਮਦਾਸ ਜੀ ਦੇ ਬਚਨ ਸੀ, ਇਹ ਨਗਰੀ ਪਵਿੱਤਰ ਹੋ ਗਈ। ਅੱਜ ਆਪ ਜੈਸੇ ਮਹਾਂਪੁਰਖਾਂ ਦੀ ਬੜੀ ਲੋੜ ਸੀ ਜੋ ਇੱਥੇ ਆਉਣ ਤੇ ਅਸਥਾਨ ਤੇ ਅਸੀਸ ਦੇਣ, ਸੰਗਤਾਂ ਨੂੰ ਵਰ ਦੇਣ। ਬਾਬਾ ਸ੍ਰੀ ਚੰਦ ਜੀ ਨੇ ਵਰ ਦਿੱਤਾ ਸੀ, ਜਿਹੜਾ ਵੀ ਭਾਈ ਸਰੋਵਰ ਤੁਸੀਂ ਇਹ ਬਣਾ ਰਹੇ ਹੋ, ਕੋਈ ਵੀ ਇਹਦੇ ਵਿੱਚ ਇਸ਼ਨਾਨ ਕਰੂਗਾ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਇਹ ਅੰਮ੍ਰਿਤਸਰ ਸਰੋਵਰ ਪ੍ਰਭ ਹਰਮੰਦਰ ਸੋਹਣਾ। ਸਾਧ ਸੰਗਤ ਜੀ, ਉਹਦੀ ਇੱਥੇ ਗਤੀ ਹੋ ਜਾਵੇਗੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਤਿਗੁਰੂ ਦੀ ਬਾਣੀ ਦਾ ਬਚਨ ਆ ਨਾ, ਬਹੁਤ ਸੁੰਦਰ ਬਚਨ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਇਸ਼ਨਾਨ ਵੀ ਕਰ ਤੇ ਆਪਦੇ ਗੁਰੂ ਨੂੰ ਵੀ ਚੇਤੇ ਕਰ ਭਾਈ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਬਚਨ ਆ, ਇਵੇਂ ਤੂੰ ਕਰੇਂਗਾ ਤੇ ਤੇਰਾ ਸਰੀਰ ਵੀ ਨਰੋਆ ਹੋ ਜਾਏਗਾ, ਮਨ ਤਾਂ ਹੋਣਾ ਹੀ ਆ ਸ਼ਾਂਤ, ਚੜ੍ਹਦੀ ਕਲਾ ਵੀ ਹੋ ਜਾਵੇਗੀ। ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕਰੋੜਾਂ ਵਿਘਨ ਜਿਹੜੇ ਬੰਦੇ ਦੇ ਨਾਸ ਹੋ ਜਾਂਦੇ ਆ ਜਦੋਂ ਸਤਿਗੁਰੂ ਦੀ ਕਿਰਪਾ ਹੁੰਦੀ ਹੈ। ਦੋ ਸੂਰਜ ਇਕੱਠੇ ਚੜ੍ਹ ਗਏ ਨਵੀਂ ਨਗਰੀ ਵਿੱਚ, ਨਗਰੀ ਪਵਿੱਤਰ ਹੋ ਗਈ। ਇੰਨਾ ਸਤਿਕਾਰ ਕੀਤਾ ਕਿ ਗੁਰੂ ਪੁੱਤਰ ਆ, ਬੜਾ ਸੋਹਣਾ ਘੋੜਾ, 500 ਅਕਬਰੀ ਮੋਹਰਾਂ ਨਜ਼ਰਾਨੇ ਦੇ ਵਜੋਂ ਭੇਟ ਕੀਤੀਆਂ ਵੀ ਅੱਜ ਮੈਨੂੰ ਗੁਰੂ ਪੁੱਤਰ ਦੇ ਦਰਸ਼ਨ ਹੋਏ। ਬਾਬਾ ਜੀ ਰਾਹ ਵਿੱਚ ਆਉਂਦੇ ਹੋਏ, ਰਸਤੇ ਵਿੱਚ ਆਉਂਦੇ ਹੋਏ ਗੁਰੂ ਰਾਮਦਾਸ ਜੀ ਦੀਆਂ ਨਿਮਰਤਾ ਦੇ ਬਾਰੇ ਹੀ ਉਦਾਸੀਆਂ ਨੂੰ ਦੱਸਦੇ ਰਹੇ। ਕਹਿੰਦੇ ਦੇਖੋ ਭਾਈ, ਇਹਨਾਂ ਨੇ ਆਪਦੀ ਨਿਮਰਤਾ ਕਰਕੇ ਇਹ ਉੱਚੀ ਪਦਵੀ ਪਾ ਲਈ ਆ। ਤੇ ਜੋ ਭਾਈ ਸੱਤਾ ਤੇ ਭਾਈ ਬਲਵੰਡ ਜੀ ਗੁਰੂ ਘਰ ਦੇ ਪਿਆਰੇ ਜਿਹੜੇ ਕੀਰਤਨ ਕਰਦੇ ਸੀ, ਉਹਨਾਂ ਨੇ ਜੋ ਕਹਿ ਦਿੱਤਾ ਫਿਰ ਸਾਰੀ ਦੁਨੀਆ ਨੂੰ ਕਹਿਣਾ ਪਿਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਮੁਬਾਰਕ ਮੁਬਾਰਕ ਹਨ ਗੁਰੂ ਰਾਮਦਾਸ ਜੀ, ਧੰਨ ਹਨ ਗੁਰੂ ਰਾਮਦਾਸ ਜੀ, ਜਿਸ ਅਕਾਲ ਪੁਰਖ ਨੇ ਗੁਰੂ ਰਾਮਦਾਸ ਜੀ ਨੂੰ ਪੈਦਾ ਕੀਤਾ, ਉਹਨਾਂ ਨੇ ਉਹਨਾਂ ਨੂੰ ਸੋਹਣਾ ਵੀ ਬਣਾਇਆ। ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ। ਇਹ ਤਾਂ ਇੱਕ ਕਰਾਮਾਤ ਹੀ ਹੋ ਗਈ, ਚਮਤਕਾਰ ਹੀ ਹੋ ਗਿਆ। ਕਿਹੜੀ ਕਿਹੜੀ ਗੱਲ ਦਾ ਚਮਤਕਾਰ ਜੀ? ਆਪ ਸਿਰਜਣਹਾਰੈ ਧਾਰਿਆ। ਰੱਬ ਨੇ ਖੁਦ ਹੀ ਇਹ ਤਖਤ ਸਥਾਪਿਤ ਕਰਕੇ ਉਹਦੇ ਵਿੱਚ ਗੁਰੂ ਰਾਮਦਾਸ ਜੀ ਦੀ ਸੇਵਾ ਲਾਈ ਹੈ। ਆਪ ਹੀ ਉਹ ਪੈਦਾ ਕੀਤਾ, ਆਪ ਹੀ ਸਾਰੇ ਕਾਰਜ ਕੀਤੇ ਆ। ਤੇ ਸਿੱਖੀ ਅਤੇ ਸੰਗਤੀ, ਸਿੱਖਾਂ ਨੇ ਵੀ, ਸਾਰੇ ਸਿੱਖਾਂ ਨੇ, ਸੰਗਤਾਂ ਨੇ ਵੀ ਅਕਾਲ ਪੁਰਖ ਦਾ ਰੂਪ ਜਾਣ ਕੇ ਪਾਰ ਬ੍ਰਹਮ ਕਰ ਨਮਸਕਾਰਿਆ। ਗੁਰੂ ਰਾਮਦਾਸ ਜੀ ਨੂੰ ਗੁਰੂ ਨਹੀਂ, ਰੱਬ ਜਾਣ ਕੇ ਮੱਥਾ ਟੇਕਿਆ। ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨ ਪਾਰਾਵਾਰਿਆ। ਇਸ ਕਰਕੇ ਗੁਰੂ ਰਾਮਦਾਸ ਜੀ, ਤੁਸੀਂ ਤਾਂ ਸਦਾ ਕਾਇਮ ਰਹਿਣ ਵਾਲੇ ਹੋ, ਤੁਹਾਨੂੰ ਤੋਲਿਆ ਹੀ ਨਹੀਂ ਜਾ ਸਕਦਾ, ਤੁਹਾਡੇ ਗੁਣ ਗਿਣੇ ਹੀ ਨਹੀਂ ਜਾ ਸਕਦੇ। ਤੁਸੀਂ ਐਸੇ ਸਮੁੰਦਰ ਹੋ ਸਾਧ ਸੰਗਤ ਜੀ, ਜਿਹਦਾ ਨਾ ਪਰਲਾ ਬੰਨਾ ਤੇ ਨਾ ਉਰਲਾ ਬੰਨਾ ਲੱਭਿਆ ਹੀ ਨਹੀਂ ਜਾ ਸਕਦਾ। ਜਿਨੀ ਤੂੰ ਸੇਵਿਆ ਭਾਉ ਕਰ, ਜਿਨ੍ਹਾਂ ਜਿਨ੍ਹਾਂ ਨੇ ਵੀ ਤੁਹਾਨੂੰ ਪ੍ਰੇਮ ਨਾਲ ਸੇਵਾ ਕੀਤੀ, ਤੁਹਾਡੇ ਦਰ ਦੀ ਪਿਆਰ ਕੀਤਾ, ਹੁਕਮ ਮੰਨਿਆ, ਸੇ ਤੁਧ ਪਾਰ ਉਤਾਰਿਆ। ਉਹਨਾਂ ਨੂੰ ਤੁਸੀਂ ਪਾਰ ਉਤਾਰਾ ਕਰ ਦਿੱਤਾ, ਸੰਸਾਰ ਸਮੁੰਦਰ ਤੋਂ ਲੰਘਾ ਦਿੱਤਾ। ਤੇ ਉਹ ਜਿਹੜੇ ਵਿਕਾਰ ਹੁੰਦੇ ਆ, ਲਬ ਲੋਭ ਕਾਮ ਕ੍ਰੋਧ ਮੋਹ, ਮਾਰ ਕੱਢੇ ਤੁਧ ਸਭ ਪਰਵਾਰਿਆ। ਇਹਨਾਂ ਸਾਰਿਆਂ ਨੂੰ ਤੁਸੀਂ ਆ ਜਿਹੜਾ ਵਿਕਾਰਾਂ ਦਾ ਪਰਿਵਾਰ ਹੁੰਦਾ ਮਾਰ ਕੇ ਕੱਢ ਦਿੱਤਾ। ਗੁਰੂ ਸਾਹਿਬ ਦੀ ਏਡੀ ਬਖਸ਼ਿਸ਼ ਆ। ਤੇ ਉਦੋਂ ਬਾਬਾ ਸ੍ਰੀ ਚੰਦ ਜੀ ਕਹਿਣ ਲੱਗੇ, ਭਾਈ ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸਕਾਰਿਆ। ਮੈਂ ਸਦਕੇ ਆ ਉਹ ਸਥਾਨ ਜਿੱਥੇ ਤੁਸੀਂ ਵਸੇ ਹੋ, ਤੁਹਾਡੀ ਸੰਗਤ ਸਦਾ ਅਟਲ ਹੈ, ਸੱਚੀਆਂ ਹਨ ਤੁਹਾਡੀਆਂ ਦਾਤਾਂ ਜੀ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਬਾਬਾ ਸ੍ਰੀ ਚੰਦ ਜੀ ਕਹਿੰਦੇ ਇਉਂ ਲੱਗਾ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਜਿਵੇਂ ਬਾਬਾ ਨਾਨਕ ਜੀ ਦੇ ਦਰਸ਼ਨ ਹੋ ਗਏ, ਜਿਵੇਂ ਗੁਰੂ ਅੰਗਦ ਦੇਵ ਜੀ ਦੇ ਦਰਸ਼ਨ ਹੋ ਗਏ, ਜਿਵੇਂ ਗੁਰੂ ਅਮਰਦਾਸ ਜੀ ਦੇ ਦਰਸ਼ਨ ਹੋ ਗਏ। ਗੁਰ ਡਿੱਠਾ ਤਾਂ ਮਨ ਸਾਧਾਰਿਆ। ਆਤਮਾ ਟਿਕਾਣੇ ਆ ਜਾਂਦੀ ਆ ਜਿਨ੍ਹਾਂ ਜਿਨ੍ਹਾਂ ਨੇ ਵੀ ਦੀਦਾਰ ਕੀਤੇ ਆ ਗੁਰੂ ਰਾਮਦਾਸ ਜੀ ਦੇ। ਇਵੇਂ ਗੁਰੂ ਪੁੱਤਰ ਜੀ ਨੇ, ਬਾਬਾ ਸ੍ਰੀ ਚੰਦ ਜੀ ਨੇ ਗੁਰੂ ਰਾਮਦਾਸ ਜੀ ਦੀ ਉਪਮਾ ਕੀਤੀ, ਸੋਭਾ ਕੀਤੀ ਸੰਤਾਂ ਦੀ ਮੰਡਲੀ ਵਿੱਚ ਜਾ ਕੇ। ਤੇ ਗੁਰੂ ਰਾਮਦਾਸ ਜੀ ਨੇ ਬਾਬਾ ਜੀ ਦਾ ਸਤਿਕਾਰ ਕੀਤਾ। ਗੁਰੂ ਸਾਹਿਬ ਕਿਰਪਾ ਹੀ ਕਰਨ ਜੀ। ਸਾਰੀਆਂ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਇਹ ਪਾਵਨ ਕਥਾ ਸਤਿਗੁਰੂ ਜੀ ਦੀ ਅਗੰਮੀ ਰਸ ਵਾਲੀ ਆਪ ਜੀ ਨੇ ਸਰਵਣ ਕੀਤੀ ਆ। ਕੇਵਲ ਸੁਣੀਏ ਹੀ ਨਾ, ਇਹਨੂੰ ਦਿਲ ਵਿੱਚ ਵੀ ਵਸਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।